ਲਓ ਜੀ ਦੋਸਤੋ, ਅੱਜ ਅਸੀਂ ਤਿੰਨ ਕਿੱਲੇ 'ਚ ਲਸਣ ਲਾਉਣਾ ਵਾ। ਇਹ ਚਿੱਟਾ ਗੋਲਡ ਵਾ, ਠੀਕ ਹੈ ਨਾ? ਤੇ ਪੰਜਾਬੀ ਭਰਾ ਆਪਣੇ, ਪੰਜਾਬੀ ਕਿਸਾਨ ਜਿਹੜੇ ਕੰਮ ਕਰਦੇ ਆ, ਆਹ ਤਕਨੀਕ ਨਾਲ ਲਸਣ ਲਾਉਣ। ਦਿਖਾਓ ਹੁਸ਼ਿਆਰ, ਦਿਖਾਓ ਇਹਨਾਂ ਨੂੰ ਤੇ ਜਿੱਦਾਂ ਲਸਣ ਲੱਗਦਾ ਇਹਨਾਂ ਨੂੰ ਉਹ ਦਿਖਾਓ।
ਮਿਹਨਤ ਵਿੱਚ ਕੋਈ ਲਾਮਾ ਨਹੀਂ।
ਤੇ ਐਦਾਂ ਲਸਣ ਲੱਗਦਾ, ਦਿਖਾ ਵੀ ਇਹਨਾਂ ਨੂੰ। ਤੇ
ਨਾ ਮਿਹਨਤ ਕਰਦਿਆਂ ਡਰ ਆ, ਬੱਚੇ ਸਾਡੇ ਪੜ੍ਹੇ ਲਿਖੇ ਵੀ ਦਿਹਾੜੀ ਕਰਦੇ ਆ ਤੇ ਅੱਜ ਲਸਣ ਲਵਾਉਣ ਡੇ ਨਾਲ।
ਠੀਕ ਹੈ ਨਾ? ਆ ਲਸਣ ਇਦਾਂ ਲੱਗਦਾ। ਉਹ ਦਿਖਾ ਇਹਨਾਂ ਨੂੰ ਜਿੱਥੇ ਲਸਣ ਲੱਗਦਾ, ਕਿਹੜੇ ਹਿਸਾਬ ਨਾਲ ਮਾਰੇ, ਉਹ ਵੀ ਦਿਖਾਉਂਦੇ। ਲਓ ਜੀ, ਨਵੀਂ ਤਕਨੀਕ ਲਈ ਦੇਸੀ ਜੁਗਾੜ ਲਸਣ ਲਾਉਣ ਲਈ। ਪਹਿਲਾਂ ਹੁਸ਼ਿਆਰ ਕੱਢ ਕੇ ਮੁੜ ਕੇ ਆ ਪੈਪ ਦਾ, ਠੀਕ ਆ, ਜੰਤਰ ਵਾ, ਤੇ ਇਹ ਇਕੱਲੇ ਇਕੱਲੇ ਹੁਸ਼ਿਆਰ ਬਸ ਇਹਦਾ ਲੈਵਲ ਲੈਣਾ ਵਾ। ਇਸ ਤੋਂ ਬਾਅਦ ਐ ਕਰਨਾ ਵਾ ਤੇ ਆਹ ਲਸਣ ਇਹਨਾਂ 'ਚ ਲਾਉਣਾ ਵਾ। ਤੇ ਬਾਕੀ ਤੁਸੀਂ ਦਿਖਾ ਵੀਰਾ, ਦਿਖਾ ਇਹਨਾਂ ਨੂੰ ਮਾੜਾ ਜਿਹਾ। ਤੇ ਖੇਤੀ ਕਰਨੀ ਆ, ਤਕਨੀਕ ਨਾਲ ਕਰਨੀ ਆ, ਦਿਮਾਗ ਨਾਲ ਕਰਨੀ ਆ। ਤੇ ਆਪਣੇ ਵੀਰ ਭਰਾ ਸਾਰੇ ਲੱਗੇ ਆ। ਤੇ ਮਾਰਦੇ ਵੀਰ ਜੀ ਕੈਮਰਾ ਮਾਰਦੇ ਮਾੜਾ ਜਿਹਾ ਉਧਰ, ਭੈਣਾਂ ਵੱਲ ਮਾਰਦੇ, ਸਾਰੇ ਲੱਗੇ ਆ। ਤੇ ਇਹ ਘੱਟੋ ਘੱਟ ਦਸ ਕਿੱਲੇ ਦੀ ਖੇਤੀ ਕਰਨੀ ਆ। ਚਿੱਟਾ ਗੋਲਡ ਐਵੇਂ ਨਹੀਂ ਇਹਨੂੰ ਕਿਹਾ ਜਾਂਦਾ।